ਕਰਨੀ ਚਾਹੁੰਦਾ ਕਿ ਸਾਨੂੰ ਇਹ ਵੀ ਧਿਆਨ ਰੱਖਣ ਦੀ ਲੋੜ ਹੈ, ਇਹ ਨਾ ਹੋਵੇ ਕਿ ਮਹਾਨ ਕੋਸ਼ ਜਿਹੜਾ ਗ਼ਲਤੀਆਂ ਵਾਲਾ ਮਹਾਨ ਕੋਸ਼ ਹੈ, ਜਿਹਦੇ ਵਿੱਚ 25-30 ਹਜ਼ਾਰ ਗ਼ਲਤੀਆਂ ਨੇ, ਇਹ ਸ਼ਾਤਰ ਦਿਮਾਗ ਦੇ ਲੋਕ ਕੁਝ ਮਹਾਨ ਕੋਸ਼ ਇਹੋ ਜਿਹੇ ਗ਼ਲਤੀਆਂ ਵਾਲੇ ਆਸੇ-ਪਾਸੇ ਫੈਲਾ ਦੇਣ, ਤਾਂ ਜੋ ਆਉਣ ਵਾਲੇ 100 ਸਾਲ ਨੂੰ ਕੌਮ ਨੂੰ ਇੱਕ ਨਵੀਂ ਦੁਬਿਧਾ ਮਿਲ ਜਾਵੇ ਕਿ ਜੀ ਮਹਾਨ ਕੋਸ਼ ਕਿਹੜਾ ਅਸਲੀ ਹੈ। ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਜਿਹੜੀਆਂ ਰਚੀਆਂ ਜਾ ਰਹੀਆਂ ਨੇ। 1984 ਦੇ ਵਿੱਚ ਵੀ ਸਾਡੇ ਸਾਹਿਤ ਦੇ ਉੱਤੇ ਵੀ ਹਮਲਾ ਹੋਇਆ ਸੀਗਾ, ਸਿੱਖ ਰੈਫਰੈਂਸ ਲਾਇਬ੍ਰੇਰੀ ਸਾੜੀ ਗਈ ਸੀ। ਤਾਂ ਮੈਂ ਪੰਜਾਬੀ ਨੌਜਵਾਨਾਂ ਨੂੰ, ਖਾਸ ਤੌਰ ਤੇ ਸਿੱਖ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਆਪਾਂ ਇਸ ਗੱਲ ਨੂੰ ਸਮਝੀਏ ਕਿ ਏਜੰਸੀਜ਼ ਅਤੇ ਪੰਥ ਦੋਖੀ ਲੋਕ ਹਮੇਸ਼ਾ ਤੁਹਾਨੂੰ ਲਿਟਰੇਚਰ ਤੋਂ ਦੂਰ ਰੱਖਣਾ ਚਾਹੁੰਦੇ ਨੇ, ਸਾਹਿਤ ਤੋਂ ਦੂਰ ਰੱਖਣਾ ਚਾਹੁੰਦੇ ਨੇ। ਕਿਉਂ ਨਾ ਆਪਾਂ ਇਕੱਲੇ ਇਕੱਲੇ ਆਪਣੇ ਆਪਣੇ ਘਰ ਵਿੱਚ ਲਾਇਬ੍ਰੇਰੀਆਂ ਬਣਾ ਲਈਏ, ਚੰਗਾ ਸਾਹਿਤ ਸਾਡੇ ਕੋਲ ਹੋਵੇ, ਗੁਰੂ ਗ੍ਰੰਥ ਸਾਹਿਬ ਦੇ ਅਰਥਾਂ ਸਮੇਤ ਟੀਕੇ ਸਾਡੇ ਸਾਰੇ ਘਰਾਂ ਦੇ ਵਿੱਚ ਹੋਣ, ਮਹਾਨ ਕੋਸ਼ ਆਪਣੇ ਹਰ ਘਰ ਦੇ ਵਿੱਚ ਹੋਵੇ, ਆਪਣਾ ਪੰਜਾਬ ਹੋਵੇ, ਹੱਥ 'ਚ ਕਿਤਾਬ ਹੋਵੇ, ਸੋਹਣੀਆਂ ਕਿਤਾਬਾਂ ਪੜ੍ਹਨ ਦੀ ਆਦਤ ਬਣਾਈਏ। ਅਸਲ ਜਵਾਬ ਫਿਰ ਦਿੱਤਾ ਜਾਊਗਾ ਇਹਨਾਂ ਦੋਖੀਆਂ ਨੂੰ, ਜਿਹੜੇ ਸਾਡੇ ਲਿਟਰੇਚਰ 'ਚ ਰਲੇਵਾ ਕਰਨਾ ਚਾਹੁੰਦੇ ਐ, ਸਾਡੇ ਲਿਟਰੇਚਰ ਨੂੰ ਦੂਸ਼ਿਤ ਕਰਨਾ ਚਾਹੁੰਦੇ ਐ। ਜਦੋਂ ਅਸੀਂ ਉਸ ਲਿਟਰੇਚਰ ਨਾਲ ਅੰਦਰੋਂ ਜੁੜ ਕੇ ਆਪਣੇ ਆਪ ਨੂੰ ਸਟਰੋਂਗ ਕਰਾਂਗੇ, ਮਜ਼ਬੂਤ ਕਰਾਂਗੇ, ਤਾਂ ਮੈਂ ਸਮਝਦਾ ਅਸਲ ਜਵਾਬ ਹੋਊਗਾ।